ਮੇਰੀ ਤਰਫੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਗੁੱਡ ਆਫਟਰਨੂਨ। ਇਹ ਵੀਡੀਓ ਪੰਜਾਬੀ ਭਾਸ਼ਾ 'ਚ ਹੈ। ਇਹਦਾ ਟਾਈਟਲ ਹੈ, ਕੈਨੇਡਾ ਵਿੱਚ ਸਟੱਡੀ ਪਰਮਿਟ ਤੇ ਜਾਣ ਵਾਲਿਆਂ ਨੂੰ ਫ੍ਰੀ ਵਿੱਚ ਜਾਣਕਾਰੀ ਕਿੱਥੋਂ ਕਿੱਥੋਂ ਮਿਲ ਸਕਦੀ ਹੈ। ਦੇਖੋ, ਕੀ ਹੈ ਕਿ ਜਿਹੜੇ ਬੱਚੇ ਨਵੇਂ ਜਾ ਰਹੇ ਨੇ, ਉਹਨਾਂ ਲਈ ਧਿਆਨਯੋਗ ਗੱਲ ਹੈ। ਦੇਖੋ, ਜਿਹੜੇ ਬੱਚੇ ਪਹਿਲਾਂ ਜਾ ਚੁੱਕੇ ਨੇ ਔਰ ਉੱਥੇ ਸੈਟਲ ਹੋ ਚੁੱਕੇ ਨੇ, ਉਦੋਂ ਕਾਨੂੰਨ ਡਿਫਰੈਂਟ ਸੀਗੇ। ਦੋ ਹਜ਼ਾਰ ਚੌਵੀ ਚ ਰੂਲ ਡਿਫਰੈਂਟ ਨੇ। ਜਿਹੜੇ ਵੀ ਨਵੇਂ ਬੱਚੇ ਜਾ ਰਹੇ ਨੇ, ਉਹਨਾਂ ਨੂੰ ਫ੍ਰੀ ਵਿੱਚ ਜਾਣਕਾਰੀ ਕਿੱਥੋਂ ਮਿਲ ਸਕਦੀ ਹੈ ਔਰ ਰਿਲਾਇਬਲ? ਕੈਨੇਡਾ ਸਰਕਾਰ ਦਾ ਇੱਕ ਅਫੀਸ਼ੀਅਲ ਵੈਬਸਾਈਟ ਹੈ। ਜੇਕਰ ਤੁਸੀਂ W W W dot canada dot C A website ਤੇ ਜਾਓ, ਉਹਦੇ ਉੱਤੇ ਬਕਾਇਦਾ ਤੁਸੀਂ ਦੇਖੋਗੇ, ਜਦ ਤੁਸੀਂ ਉਹਨੂੰ ਓਪਨ ਕਰੋਗੇ, ਉੱਪਰ ਲੈਫਟ ਹੈਂਡ ਸਾਈਡ ਤੇ ਬਲੂ ਸ਼ਾਈ 'ਚ ਆਏਗਾ ਤੇ ਰਾਈਟ ਸਾਈਡ ਤੇ ਇੰਗਲਿਸ਼ ਜਾਂ ਫ੍ਰੈਂਚ ਭਾਸ਼ਾ ਦੀ ਚੁਆਇਸ ਆਏਗੀ ਕਿ ਤੁਸੀਂ ਇੰਗਲਿਸ਼ ਵਿੱਚ ਜਾਣਕਾਰੀ ਚਾਹੁੰਦੇ ਜੀ ਜਾਂ ਫ੍ਰੈਂਚ ਭਾਸ਼ਾ 'ਚ ਜਾਣਕਾਰੀ ਚਾਹੁੰਦੇ ਜੀ। ਤੁਸੀਂ ਇੰਗਲਿਸ਼ ਤੇ ਕਲਿੱਕ ਕਰੋ ਤੇ ਵਿੰਡੋ ਵਿੱਚ ਟਾਈਪ ਕਰੋ "guide book for study permit", ਤਾਂ ਤਾਂ ਉਹਨਾਂ ਪ੍ਰਿੰਟ ਆਊਟ ਲੈ ਲਓ। ਅਬਾਊਟ ਸੱਤ ਅੱਠ ਪੇਜਸ ਨੇ, ਉਹਦੇ ਪੂਰੇ ਕਾਨੂੰਨ ਲਿਖੇ ਹੋਏ ਨੇ ਕਿ ਜੇਕਰ ਕੋਈ ਵਿਦਿਆਰਥੀ ਕੈਨੇਡਾ ਜਾਣਾ ਚਾਹੁੰਦਾ ਹੈ ਤਾਂ ਉਹ ਕਿਸ ਤਰੀਕੇ ਨਾਲ ਜਾ ਸਕਦਾ ਹੈ ਤੇ ਉਹਦੀਆਂ ਕੀ ਕੀ ਰਿਕੁਆਇਰਮੈਂਟਸ ਨੇ। ਜੇਕਰ ਤੁਸੀਂ ਵਿਜ਼ਟਰ ਵੀਜ਼ਾ, ਜਿਹਨੂੰ ਕੈਨੇਡਾ 'ਚ ਸ਼ਾਰਟ ਟਰਮ ਵੀਜ਼ਾ ਕਿਹਾ ਜਾਂਦਾ ਹੈ, ਜੇਕਰ ਤੁਸੀਂ ਵਿਜ਼ਟਰ ਵੀਜ਼ੇ ਤੇ ਜਾਣਾ ਹੈ, ਤੁਸੀਂ ਉੱਤੇ ਵਿੰਡੋ 'ਚ ਟਾਈਪ ਕਰੋ "guide book for visitor visa", ਤਾਂ ਤੁਹਾਨੂੰ ਉਹਦੀ ਡਿਟੇਲ ਤੇ ਰਿਕੁਆਇਰਮੈਂਟ ਮਿਲ ਜਾਏਗੀ ਫ੍ਰੀ ਆਫ ਕਾਸਟ ਕਿ ਉਹਦੇ ਉੱਤੇ ਕੀ ਕੀ ਸ਼ਰਤਾਂ ਲਾਗੂ ਹੁੰਦੀਆਂ ਨੇ। ਜੇਕਰ ਤੁਸੀਂ ਵਰਕ ਪਰਮਿਟ ਤੇ ਜਾਣਾ ਚਾਹੁੰਦੇ ਜੇ, ਤਾਂ ਤੁਸੀਂ canada dot C A website the window 'ਚ ਟਾਈਪ ਕਰੋ "guide book for work permit", ਤੁਹਾਨੂੰ ਉਹਦੇ ਬਾਰੇ ਫ੍ਰੀ ਵਿੱਚ ਜਾਣਕਾਰੀ ਮਿਲ ਜਾਏਗੀ। ਜੇਕਰ ਤੁਸੀਂ ਫ੍ਰੀ ਵਿੱਚ ਸਾਡੇ ਨਾਲ ਸੰਪਰਕ ਕਰਨਾ ਚਾਹੁੰਦੇ ਜੀ, ਮੰਡੇ ਟੂ ਫਰਾਈਡੇ ਸਵੇਰੇ ਦਸ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਸਾਡੇ ਫੋਨ ਨੰਬਰ ਨੇ, ਉੱਪਰ ਲਿਖੇ ਵੀ ਗਏ ਨੇ, ਮੈਂ ਬੋਲ ਕੇ ਵੀ ਦੱਸ ਦਿੰਦਾ, ਨੌਂ ਅੱਠ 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 ਦੋ ਪਚਾਨਵੇਂ ਹਜ਼ਾਰ ਜਾਂ ਅਠਾਨਵੇਂ ਇੱਕ ਇੱਕ ਇਕਵੰਜਾ ਜ਼ੀਰੋ ਗਿਆਰਾਂ ਅਠਤਾਲੀ ਤੇ ਫੋਨ ਕਰਕੇ ਪੰਜਾਬੀ ਜਾਂ ਹਿੰਦੀ ਵਿੱਚ ਸਾਡੇ ਕੋਲੋਂ ਕੋਈ ਵੀ ਜਾਣਕਾਰੀ ਲੈ ਸਕਦੇ ਜੀ। ਨੰਬਰ ਤਿੰਨ, ਜੇਕਰ ਤੁਹਾਡੇ ਸੇ ਕੋਲ ਸੈੱਲ ਫੋਨ ਹੈ, ਉਹ 'ਤੇ YouTube ਹੈ, YouTube ਦੇ ਉੱਪਰ ਜਾ ਕੇ ਤੁਸੀਂ ਉਹਦੀ ਵਿੰਡੋ ਟਾਈਪ ਕਰੋ ਕੈਨੇਡੀਅਨ ਇਮੀਗ੍ਰੇਸ਼ਨ ਨਿਊਜ਼, ਤੁਹਾਨੂੰ ਫ੍ਰੀ ਦੇ ਵਿਚਕਾਰ ਕੈਨੇਡਾ ਦੇ ਨਾਲ ਸੰਬੰਧਿਤ ਨਵੇਂ ਕਾਨੂੰਨ ਕਾਇਦੇ, ਪਰ ਉਹਦੇ ਤੁਸੀਂ ਪੁਰਾਣੀਆਂ ਵੀਡੀਓ ਨਾ ਦੇਖੋ ਕਿਉਂਕਿ ਰੂਲ ਬਹੁਤ ਬਦਲ ਚੁੱਕੇ ਨੇ, ਸਪੈਸ਼ਲੀ ਫਰਵਰੀ ਦੋ ਹਜ਼ਾਰ ਚੌਵੀ ਤੋਂ ਬਾਅਦ। ਸੋ ਨਵੇਂ ਕਾਨੂੰਨਾਂ ਦੀਆਂ ਨਵੀਆਂ ਵੀਡੀਓ ਸੁਣੋ। ਜਿਹੜੇ ਵਿਦਿਆਰਥੀ ਪਹਿਲਾਂ ਉੱਥੇ ਗਏ ਹੋਏ ਨੇ, ਉਹ ਵੀਡੀਓ ਉੱਤੇ ਅਪਲੋਡ ਕਰਦੇ ਨੇ ਔਰ ਆਪਦਾ ਤਜਰਬਾ ਤੁਹਾਡੇ ਨਾਲ ਉਹ ਸਾਂਝਾ ਕਰਦੇ ਨੇ। ਨੈਕਸਟ, ਦੇਖੋ ਕੀ ਹੈ ਕਿ ਕੈਨੇਡਾ ਹੀ ਜਾਣਾ ਹੈ, ਆ ਚੌਵੀ ਤੇ ਪੱਚੀ ਤੋਂ ਉੱਥੇ ਰਿਸੈਸ਼ਨ ਚੱਲ ਰਿਹਾ। ਤੁਸੀਂ ਚਲੇ ਜਾਓ, ਜਾ ਸਕਦੇ ਜੇ, ਕੋਈ ਦਿੱਕਤ ਨਹੀਂ, ਪਰ ਦਸ ਪਲੱਸ ਟੂ ਪਾਸ ਕਰਕੇ ਨਾ ਜਾਓ ਤੇ ਇੱਥੋਂ ਤਿਆਰੀ ਕਰਕੇ ਜਾਓ, ਜਿਹਦੇ ਬਾਰੇ ਡਿਟੇਲ ਵਿੱਚ ਤੁਸੀਂ ਸਾਡੇ ਕੋਲ ਇਨਫੋਰਮੇਸ਼ਨ ਲੈ ਸਕਦੇ ਜੀ, ਤਾਂ ਕਿ ਉੱਥੇ ਜਾਂਦਿਆਂ ਤੁਹਾਨੂੰ ਚੰਗੀ ਨੌਕਰੀ, ਚੰਗੀ ਤਨਖਾਹ ਤੇ ਸਹੀ ਜਗ੍ਹਾ ਤੇ ਅਕੋਮੋਡੇਸ਼ਨ ਮਿਲ ਸਕੇ ਤੇ ਤੁਸੀਂ ਘੱਟ ਫੀਸ ਤੇ ਕੈਨੇਡਾ ਜਾ ਕੇ ਪੜ੍ਹ ਸਕੋ ਤੇ ਉੱਥੇ ਪੱਕੇ ਹੋਣ ਲਈ ਵੀ ਤੁਹਾਡੇ ਕੋਲ ਚਾਂਸਸ ਹੋਣੇ ਚਾਹੀਦੇ ਨੇ। ਦੀ ਲਾਸਟ ਵਨ, ਜੇ ਤੁਸੀਂ W W W dot canada dot C A ਤੇ ਜਾਂਦੇ ਜੇ, ਉਹਦੇ ਤੇ ਚੈੱਕ ਲਿਸਟ ਪ੍ਰਿੰਟ ਕਰ ਲਵੋ। ਉੱਤੇ ਸਾਰਾ ਲਿਖਿਆ ਗਿਆ ਹੈ ਕਿ ਕੈਨੇਡਾ ਆਉਣ ਤੋਂ ਪਹਿਲਾਂ ਤੁਹਾਡੇ ਕੋਲ ਕੀ ਕੀ ਕਰਨਾ ਜ਼ਰੂਰੀ ਹੈ ਤੇ ਉਹ ਤੁਹਾਨੂੰ ਲਾਹੇਵੰਦ ਹੋ ਸਕਦਾ ਹੈ। ਹੋਰ ਕੋਈ ਜਾਣਕਾਰੀ ਵਾਸਤੇ free of cost Monday to Friday ten A M to five P M ਸਾਡੇ ਨਾਲ ਫੋਨ ਤੇ ਸੰਪਰਕ ਕਰ ਸਕਦੇ ਜੀ। ਜੇਕਰ ਸਾਡੇ ਫੋਨ ਬਿਜ਼ੀ ਨੇ ਜਾਂ ਅਸੀਂ ਤੁਹਾਡਾ ਫੋਨ ਦਾ ਜਵਾਬ ਨਹੀਂ ਦੇ ਰਹੇ, ਤੁਸੀਂ ਸਾਨੂੰ ਮੈਸੇਜ ਕਰ ਸਕਦੇ ਜੀ। ਅਸੀਂ we will revert back to you as soon as possible. Thank you very much. Stay connected with us.